ਲੈ ਵੀ ਭਲਵਾਨੋ, ਰਾਤ ਆਪਾਂ ਇੱਥੇ ਸੀਗੇ ਕਾਰਗਿਲ। ਆਹ ਸੀਗਾ ਆਪਣਾ ਹੋਟਲ। ਕੋਲ ਦੀ ਆ ਨਦੀ ਜਾਂ ਦਰਿਆ ਕਹਿ ਲਓ, ਬੜੀ ਸੋਹਣੀ ਪਾਣੀ ਦੀ ਆਵਾਜ਼, ਪਹਾੜ, ਠੰਡਾ ਮੌਸਮ, ਟੈਂਪਰੇਚਰ 4 ਡਿਗਰੀ। ਕਮਰਾ ਵੀ ਸੋਹਣਾ ਮਿਲ ਗਿਆ, ਲੋਕੇਸ਼ਨ ਵੀ ਸੋਹਣੀ ਮਿਲ ਗਈ ਸੀਗੀ ਆਪਾਂ ਨੂੰ। ਆਹ ਹੈਗਾ ਭਾਈ ਵਿੱਕੀ ਸਿੰਘ। 100-100 ਦੇ ਨਾ ਸੁੱਟਣੇ ਦੇ ਇੱਥੋਂ ਕੀ ਡੀਜੇ ਲੱਗਣਾ?
ਖੁੱਲੇ। ਪਾਰਨੇ ਇੱਧਰੋਂ।
ਪਾਰਨੇ ਉਹਨਾਂ ਉੱਤੋਂ ਦੀ।
ਇੱਥੋਂ ਪੰਜ ਕੀਤੇ ਆ, ਠੀਕ ਹੈ।
ਕੋਈ ਗੱਲ ਨਹੀਂ, ਪੰਜ ਕਰਤਾ।
ਹਾਂ, 5300 ਬਣਿਆ ਸੀ।
ਅੱਛਾ।
ਤੇ 5000 ਚ ਨਿਬੇੜਤਾ ਤੇ 100 ਕਹਿੰਦਾ ਮੁੰਡੇ ਨੂੰ ਦੇ ਦਿਓ।
ਅੱਛਾ, ਕੋਈ ਗੱਲ ਨਹੀਂ।
ਤੇ ਖੁੱਲੇ ਹੈਗੇ ਦੇ ਦਿਓ।
ਲੱਭਣੇ ਪੈਣੇ ਮੇਰੇ, ਕਿੱਥੇ ਰੱਖੇ ਆ। ਚਲੋ ਵੀ ਆਪਾਂ ਸਮਾਨ ਨੂੰ ਪਾ ਕੇ ਰੈਡੀ ਹੋਈਏ ਦਵਾ ਦਵ ਕਰਾਂ।
ਹੈਗੇ ਆ 100-100
ਲੈ ਵੀ ਮੁੰਡੇ ਆਪਣੇ ਸਾਰੇ ਜਮਾਂ ਬਿਲਕੁਲ ਰੈਡੀ ਖੜੇ ਆ। ਇੱਥੋਂ ਘੁੱਟ ਘੁੱਟ ਚਾਹ ਪੀ ਲਈ ਆਪਾਂ ਤੇ ਬਾਕੀ ਰਾਹ 'ਚ ਕਿਤੇ ਖੜ ਕੇ ਸੋਚਾਂਗੇ। ਅੱਜ ਦਾ ਟਾਰਗੇਟ 100% ਤਾਂ ਪਿੰਡ ਜਾਣ ਦਾ, ਤੇ ਪਿੰਡ ਇੱਥੋਂ ਹੈਗਾ 717 ਕਿਲੋਮੀਟਰ। ਬਾਕੀ ਮੌਕਾ ਵੇਖਦੇ ਕੀ ਬਣਦਾ ਅੱਗੇ ਚੱਲ ਕੇ। ਲੈ ਵੀ ਸਭ ਤੋਂ ਜ਼ਰੂਰੀ ਕੰਮ, ਜਿਹਤੇ ਸਭ ਤੋਂ ਵੱਧ ਟਾਈਮ ਲੱਗਦਾ, ਉਹ ਸਮਾਨ ਸਮੂਨ ਫਿੱਟ ਕਰਨਾ। ਕਰ ਲਿਆ ਸਾਰਿਆਂ ਨੇ, ਬਸ ਨਰੈਣ ਗੱਲਾਂ ਕੁਰਸੀਆਂ ਬੰਨ੍ਹੀ ਜਾਂਦਾ। ਬਾਕੀ ਮੁੰਡੇ ਆਪਣੇ ਜਮਾਂ ਤਿਆਰ ਬਰ ਤਿਆਰ ਖੜੇ ਆ। ਆਹ ਹੋਟਲ ਸੀ ਜਿੱਥੇ ਆਪਾਂ ਰਾਤ ਰੁਕੇ ਸੀ, ਚੰਗਾ ਸੀ ਇਹਨਾਂ ਦਾ ਸਾਰਾ ਕੁਝ ਵਧੀਆ। ਇਹ ਬੰਦਾ ਬਹੁਤ ਵਧੀਆ, ਇਹਨੂੰ ਮਿਲਿਓ ਕਿਤੇ ਇੱਧਰ ਆਏ ਤਾਂ। ਚਲੋ ਵੀ ਭਲਵਾਨੋ। ਲਓ ਵੀ, ਇਹ ਬਹੁਤ ਵਧੀਆ ਬੰਦਾ ਯਾਰ, ਬਹੁਤ ਮਿੱਠਾ ਬੋਲਦਾ, ਬੜੀ ਸੋਹਣੀ ਸਰਵਿਸ ਇਹਨੇ ਦਿੱਤੀ ਆਪਾਂ ਨੂੰ। ਲਓ ਵੀ ਮੁੰਡੇ ਬਿਲਕੁਲ ਰੈਡੀ ਬਰ ਰੈਡੀ, ਚਲੋ ਚੱਲ ਗਏ ਹੁਣ ਕਰਾਂ। ਜਦੋਂ ਐਂ ਲੱਗੂ ਨਾ ਵੀ ਜਮਾਂ ਰੈਡੀ ਹੋ ਗਏ ਆ, ਫਿਰ ਵੀ 15-20 ਮਿੰਟ ਲੱਗ ਜਾਂਦੇ ਆ। ਕੋਈ ਨਾ, ਕਿਸੇ ਨੇ ਗਲਵਜ਼ ਪਾ ਲਏ, ਕੁਛ ਕਰ ਲਿਆ, ਚਲੋ ਕੋਈ ਗੱਲ ਨਹੀਂ। ਮੌਸਮ ਥੋੜਾ ਜਿਹਾ ਬੱਦਲਵਾਈ ਵਾਲਾ ਹੋ ਗਿਆ। ਆ ਜਿਹੜਾ ਰੋਡ ਆ ਜਾਂਦਾ ਪਛਾਂ ਨੂੰ, ਇਹ ਜਾਂਦਾ ਲੇਹ ਨੂੰ। ਆਪਾਂ ਪੁਲ ਟੱਪ ਕੇ ਪਰਲੇ ਪਾਸੋਂ ਆਏ ਸੀ ਕੱਲ ਪਦਮ ਤੋਂ, ਹੁਣ ਪੁਲ ਟੱਪ ਕੇ ਪਰੇ ਜਾਵਾਂਗੇ ਆਪਾਂ ਸੋਨਮਾਰਗ ਨੂੰ। ਹਾਂਜੀ। ਲਓ ਵੀ ਮੁੰਡਿਆਂ ਨੇ ਜੈਕਾਰਾ ਲਾਤਾ ਪਹਿਲਾਂ ਹੀ, ਕੈਮਰਾ ਬਾਅਦ ਚ ਔਨ ਕੀਤਾ। ਤੇ ਚਲੋ ਬਈ ਹੁਣ ਚੱਲ ਗਏ। ਆ ਜਾਓ ਬਈ, ਆ ਜਾਓ ਕਰਾਂ, ਆ ਜਾਓ, ਆ ਜਾਓ। ਇੱਥੇ ਤਿੰਨ ਚਾਰ ਹੋਟਲ ਬਣੇ ਆ ਨਹਿਰ ਤੇ, ਸੋਹਣੇ ਆ ਸਾਰੇ ਹੀ। ਵਿਊ ਬੜਾ ਘੈਂਟ, ਸ਼ਾਨਦਾਰ, ਮੌਸਮ ਠੰਡਾ। ਅੱਜ ਤਾਂ ਵੈਸੇ ਹੀ ਠੰਡਾ, ਬੱਦਲਵਾਈ ਹੋਈ ਪਈ ਆ। ਗਾਂਹ ਚੱਲ ਕੇ ਵੇਹਣੇ ਆ ਜ਼ੋਜਿਲਾ ਪਾਸ, ਸੋਨਮਾਰਗ ਤੇ ਕੀ ਬਣਦਾ। ਆ ਛੋਟਾ ਜਿਹਾ ਇੱਥੋਂ ਦਾ ਬਾਜ਼ਾਰ, ਹਜੇ ਬਾਜ਼ਾਰ ਜ਼ਿਆਦਾ ਖੁੱਲਿਆ ਨਹੀਂ ਹਜੇ, ਬਾਕੀ ਬਾਜ਼ਾਰ ਸਾਰਾ ਗਾਂਹ ਹੈ। ਆਪਾਂ ਥੋੜੇ ਜਿਹੇ ਬਾਹਰ ਬਾਹਰ ਫਿਰਦੇ ਆ। ਤੇ ਕਾਰਗਿਲ ਸ਼ਹਿਰ ਦੇ ਵਿੱਚ ਟ੍ਰੈਫਿਕ ਵਾਹਵਾ ਹੈ। ਆ ਬਾਈ ਕਹਿੰਦਾ ਵੀ ਮੋਟਰਸਾਈਕਲ ਵਾਲੋ ਤੁਸੀਂ ਲੰਘ ਜਾਓ, ਬਾਕੀ ਨੂੰ ਖੜੇ ਰਹਿਣ ਦਿਓ। ਇਹ ਹੈ ਜੀ ਕਾਰਗਿਲ ਸ਼ਹਿਰ, ਬਹੁਤ ਟ੍ਰੈਫਿਕ। ਕਿਸੇ ਹੋਰ ਪਹਾੜੀ ਸ਼ਹਿਰ 'ਚ ਇੰਨਾ ਟ੍ਰੈਫਿਕ ਨਹੀਂ ਦੇਖਿਆ ਜਿੰਨਾ ਇੱਥੇ ਕਾਰਗਿਲ 'ਚ ਹੈ। ਬ੍ਰੇਕਾਂ ਤੇ ਹੀ ਪੈਰ ਆ ਬਸ। ਸਪੀਡ ਦੇਖ ਇੱਥੇ ਪਾਣੀ ਦੀ, ਓ ਹੋ ਹੋ ਹੋ। ਵਾਹ ਜੀ ਵਾਹ, ਤਾਂ ਕਿਸੇ ਚੀਜ਼ ਦੇ ਪੱਥਰ ਪੁੱਥਰ ਤਾਂ ਹੀ ਰੁੜਦੇ ਆ। ਲੈ, ਬਾਹਲੀ ਨੇ। ਹਾਂ, ਕਹਿੰਦੇ ਟੌਪ ਬਾਕਸ ਦਾ ਲੌਕ ਲਾਉਣਾ ਭੁੱਲ ਗਿਆ ਸੀ ਤੇ ਡਿੱਗ ਪਿਆ ਵਾ, ਟੁੱਟਣ ਟੱਟਣ ਬਚ ਗਿਆ। ਚਲੋ ਬਚ ਗਿਆ, ਸਾਰਾ ਕੁਝ ਸੈੱਟ ਹੈ। ਲੋ ਵੀ, ਸ਼੍ਰੀਨਗਰ ਆਪਾਂ ਨੂੰ 201 ਕਿਲੋਮੀਟਰ, ਸੋਨਮਾਰਗ 121 ਤੇ ਆ ਬਾਲਤਲ ਜਾ ਤੇ ਦਰਾਸ ਆ 58, ਤੇ ਦਰਾਸ ਆ ਸਭ ਤੋਂ ਠੰਡਾ ਏਰੀਆ ਇੱਧਰ। ਚਲੋ ਕੋਈ ਨਾ, ਖਿੱਚਦੇ ਆ ਕੰਮ।
ਆ ਨਿੱਕੇ ਨਿੱਕੇ ਜਿਹੇ ਪਿੰਡ ਆ ਸਾਰੇ, ਉਰਦੂ ਹੀ ਲਿਖੀ ਆ ਇੱਧਰ ਵੀ, ਪਰ ਸੋਹਣਾ ਮਾਹੌਲ ਸੋਹਣਾ। ਤੇ ਜ਼ੋਜੀਲਾ ਪਾਸ ਰਹਿ ਗਿਆ ਇੱਥੋਂ 55-60 ਕਿਲੋਮੀਟਰ ਤਕਰੀਬਨ। ਵੇਹਣੇ ਉੱਥੇ ਕਿੰਨੀ ਕੁ ਠੰਡ ਆ ਤੇ ਕੀ ਮਾਹੌਲ ਆ, ਪਰ ਮੁੰਡਿਆਂ ਨੂੰ ਭੁੱਖ ਲੱਗੀ ਪਈ ਆ। ਕੋਈ ਸਵੇਰ ਦੇ ਆ ਕੇ ਕੱਪ ਚਾਹ ਹੀ ਪੀਤਾ, ਹੋਰ ਕੁਛ ਨਹੀਂ। ਹੁਣ ਵੇਹਣੇ ਕੋਈ ਆ ਗਿਆ ਤਾਂ ਕਿ ਜਗ੍ਹਾ ਕੋਈ ਮਾੜੀ ਜੀ ਤੇ ਉੱਥੇ ਖੜ ਕੇ ਕੁਛ ਖਾਣੇ ਪੀਣੇ ਹਲਕਾ ਫੁਲਕਾ। ਬਾਕੀ ਸਭ ਤੋਂ ਵੱਧ ਭੁੱਖ ਇਸ ਟਾਈਮ ਲੱਗੀ ਪਈ ਆ ਨਰੈਣ ਸਿੰਘ ਨੂੰ। ਇੱਧਰ ਜਿੰਨੇ ਵੀ ਪਿੰਡ ਆ ਨਾ, ਐਂ ਲੱਗਦੇ ਜਿਵੇਂ ਵਿਦੇਸ਼ੀ ਪਿੰਡ 'ਚ ਹੁੰਦੇ ਆ। ਘਰ ਜੇ ਬੜੇ ਸੋਹਣੇ ਲੱਗਦੇ ਹਨਾ, ਰੰਗੀਨ ਤੇ ਰੰਗ ਰੁੰਗ ਜੇ ਵਾਹਵਾ ਤੇਜ਼ ਜੇ ਕਰਦੇ ਇਹ, ਤੇ ਇੱਕ ਚੱਕਵੇਂ ਜਿਹਾ ਗਰੀਨਰੀ ਜੀ ਕਰਕੇ ਨਾ ਜੱਚਦੇ ਬੜੇ ਹੋਏ। ਹਾਂ, ਆਪਣੇ ਨਾਲੋਂ ਤਾਂ ਗਰਮੀ 'ਚ ਚੰਗੇ ਲੱਗਦੇ। ਮਤਲਬ ਇੱਧਰ ਕੋਈ ਘਰਾਂ ਨੂੰ ਚਾਰ ਦੀਵਾਰੀ ਨਹੀਂ, ਕੋਈ ਵੱਡੇ ਗੇਟ ਨਹੀਂ ਗੇ, ਸਿੱਧਾ ਖੁੱਲ੍ਹਾ ਹੀ ਪਿਆ ਸਾਰਾ ਕੁਛ। ਨਸ਼ਾ ਤਾਂ ਜਮਾਂ ਹੀ ਹੈ ਨਹੀਂ ਇੱਧਰ ਭੋਰਾ ਵੀ, ਨਾ ਕੋਈ ਚੋਰੀ ਹੈ, ਕਮਾਲ ਹੈ। 11 ਵੱਜ ਗਿਆ ਤੇ ਜ਼ੋਜੀਲਾ 39 ਕਿਲੋਮੀਟਰ ਰਹਿ ਗਿਆ, ਸੋਨਮਾਰਗ 63 ਤੇ ਸ਼੍ਰੀਨਗਰ 149। ਵੀ ਇਹ ਆ ਗਿਆ ਦਰਾਸ, ਛੋਟਾ ਜਿਹਾ ਸ਼ਹਿਰ ਹੀ ਹੈ, ਕੋਈ ਜ਼ਿਆਦਾ ਨਹੀਂ, ਪਰ ਠੰਡਾ ਵਾਹਵਾ ਇੱਥੇ। ਇਹ ਹਮੇਸ਼ਾ ਹੀ ਜ਼ਿਆਦਾ ਠੰਡਾ ਰਹਿੰਦਾ ਇਸ ਏਰੀਏ 'ਚ ਦਰਾਸ। ਟਾਈਮ ਹੋ ਗਿਆ 11:15 ਤੇ ਮੁੰਡਿਆਂ ਨੂੰ ਭੁੱਖ ਪੂਰੀ ਲੱਗੀ ਪਈ ਆ। ਤੇ ਦੋ ਬੰਦੇ ਸਾਡੇ ਗਾਂਹ, ਤਾਰਾ ਤੇ ਵਿੱਕੀ, ਹੁਣ ਅਸੀਂ ਉਹਨਾਂ ਦੀ ਵੇਟ 'ਚ ਆ ਵੀ ਉਹ ਕਿੱਥੇ ਖੜੇ ਹੋਣਗੇ ਤੇ ਉੱਥੇ ਖੜ ਜਾਂਗੇ। ਹੁਣ ਉਹ ਨਹੀਂ ਪਤਾ ਵੀ ਉਹਨਾਂ ਨੂੰ ਭੁੱਖ ਲੱਗੀ ਆ ਕਿ ਨਹੀਂ ਲੱਗੀ, ਸਾਨੂੰ ਤੇ ਇਹਨਾਂ ਨੂੰ ਤਾਂ ਲੱਗੀ ਆ। ਹੋਟਲ ਰੈਸਟੋਰੈਂਟ ਇੱਥੇ ਖਾਣੇ ਰੋਟੀ ਬਈ, ਕਿਉਂਕਿ ਟਾਈਮ ਵਾਹਵਾ ਹੋ ਗਿਆ, ਭੁੱਖ ਪੂਰੀ ਲੱਗੀ ਪਈ ਆ। ਨਰੈਣ, ਦਾਲ ਦੂਲ ਕਹਦੇ, ਦਾਲ ਵਧੀਆ ਰਹਿੰਦੀ ਆ। ਰਾਸ ਤੇ ਇਹਨੂੰ ਵੀ ਬਾਈਕ ਦਾ ਸ਼ੌਂਕ ਬਹੁਤ ਹੈ। ਇਹ ਪੰਜਾਬ ਆਊਗਾ ਤੇ ਇਹਨੂੰ ਦਵਾਉਣਾ ਆਪਾਂ ਮੋਟਰਸਾਈਕਲ, ਠੀਕ ਹੈ? ਓਕੇ, ਲੈ ਬਈ ਇੱਥੋਂ ਰੋਟੀ ਪਾਣੀ ਖਾ ਲਿਆ ਤੇ ਹੁਣ ਆਪਾਂ ਚੱਲਦੇ ਆਂ। ਠੀਕ ਹੈ ਬਈ, ਓਕੇ। ਆਰਮੀ ਟ੍ਰੇਨਿੰਗ ਕੈਂਪ ਆ, ਇੱਥੇ ਟ੍ਰੇਨਿੰਗ ਦਿੰਦੇ ਆ ਪਹਾੜਾਂ ਪਹੂੜਾਂ ਤੇ ਚੜ੍ਹਨ ਦੀ ਇਹਨਾਂ ਨੂੰ। ਗੁੱਡ। ਆ ਵੀ ਸੋਹਣਾ ਵਿਊ ਜਿਹਾ ਬਣਦਾ, ਸੜਕਾਂ ਐ ਘੁੰਮ ਕੇ ਜੇ ਤੇ ਐਂ ਜੇ ਜਾਂਦੇ, ਥੱਲੇ ਪਾਣੀ ਜਿਹਾ ਵਗਦਾ। ਘੈਂਟ ਆ। ਲੈ ਬਈ, ਇੱਥੇ ਇੱਕ ਐਂਟਰੀ ਪਵਾਉਣੀ ਸੀ, ਐਂਟਰੀ ਪਵਾਤੀ ਆ। ਤੇ ਜ਼ੋਜੀਲਾ ਟੌਪ ਇੱਥੋਂ ਰਹਿ ਗਿਆ ਸਾਰਾ 18 ਕਿਲੋਮੀਟਰ, ਸੋਨਮਾਰਗ 35 ਆ। ਜ਼ੋਜੀਲਾ ਵੇਖਣਾ ਪਹਿਲਾਂ ਤਾਂ ਚੱਲ ਕੇ ਕੀ ਕਹਿੰਦਾ। ਆ ਜਾ, ਆਵੇ ਬਰਫ਼ ਕੋਲੇ ਕਰਦੇ ਆ। ਲੈ ਵੀ ਆਪਾਂ ਜ਼ੋਜੀਲਾ ਚੜ੍ਹਨ ਵਾਲੇ ਹੀ ਆ, ਨੇੜੇ ਹੀ ਆ। ਇਹ ਬਰਫ਼ ਢੇਰ ਲੱਗੇ ਪਏ ਆ। ਪੰਜਾਬ ਚ ਲੈ ਕੇ ਚੱਲ ਕੇ ਠੰਡ ਕਰਾਈਏ ਉੱਥੇ, ਕਰਾਉਣੀ ਤੇ। ਕਿੰਨਾ ਸੋਹਣਾ ਏਰੀਆ ਯਾਰ ਆਹ, ਬੜਾ ਆਨੰਦ, ਠੰਡੀ ਠੰਡੀ ਹਵਾ, ਨਜ਼ਾਰੇ ਆ। ਹਾਂ, ਬੜਾ ਸ਼ਾਨਦਾਰ ਵਿਊ ਹੈ ਯਾਰ। ਹੈਂ, ਆ ਜਾ, ਆ ਜਾ। ਹਾਂ। ਇਹ ਆ ਵਿਕਰਮ ਫੱਕਰ ਸਰ ਵਾਲਾ ਮੁੰਡਿਓ, ਤਪਦਾ ਨਹੀਂ ਚੋਪਰ। ਬਣੀ ਜਾਂਦੀ ਵੀਰੇ, ਹੋਰ ਕਿਵੇਂ ਬਣਾਵਾਂ ਹੁਣ? ਜਿਵੇਂ ਤੂੰ ਕਵੇਂ ਬਣੀ ਜਾਂਦੀ, ਦੱਸ।
ਸਾਹਮਣੇ ਆ ਗਿਆ ਜ਼ੋਜੀਲਾ ਟੌਪ ਕਹਿੰਦੇ ਵੀਰਿਓ। ਇਹਦੀ ਹੈਗੀ ਹੈ 11,649 ਫੁੱਟ ਆ ਇਹਦੀ ਉਚਾਈ। ਤੇ ਸ਼੍ਰੀਨਗਰ ਇੱਥੋਂ 108 ਰਹਿ ਗਿਆ, ਜੰਮੂ 404। ਤੇ ਮੁੰਡੇ ਟਾਰਗੇਟ ਵੱਡਾ ਹੀ ਚੱਕੀ ਫਿਰਦੇ ਆ, ਕਹਿੰਦੇ ਅੱਜ ਪੰਜਾਬ ਪਹੁੰਚਣਾ ਤੇ ਗਾਂਹ ਵੇਹਨੇ ਕੀ ਕਰਦੇ ਆ। 11,649 ਫੁੱਟ। ਸਾਹਮਣੇ ਡਰਮਾਂ ਤੇ ਰੰਗ ਜਿਹਾ ਕਰਕੇ ਕੀ ਲਿਖਿਆ, ਫੇਅਰਲੈਸ, ਵਾਹਵਾ ਕੁਛ ਲਿਖਿਆ, ਬਾਅਦ ਚ ਪੜ੍ਹਾਂਗੇ, ਵੀਡੀਓ ਬਣਾ ਲੈਣੇ ਕਿ ਰਹਿੰਦੀ। ਮੁੰਡਿਆਂ ਨੇ ਜ਼ੋਜੀਲਾ ਵਾਸਤੇ ਵਾਹਵਾ ਫੋਟੋਗ੍ਰਾਫੀ ਕਰ ਕੁਰ ਲਈ ਆ। ਹੁਣ ਚੱਲਦੇ ਆ ਗਾਂਹ ਨੂੰ। ਆ ਜਾਓ ਵੀ ਗਾਂਹ ਨਵੇੜੀਏ ਵਾਟਾਂ, ਅਜੇ ਤਾਂ ਬਹੁਤ ਜੰਮੂ ਪਿਆ 404। ਇੱਧਰ ਵੀ ਬਹੁਤ ਤਗੜੇ ਭੰਡਾਰ ਪਏ ਹੈ ਬਰਫ਼ ਦੇ ਆਪਣੇ ਕੋਲੇ ਵੀਰੇ, ਮੁੱਕਦੇ ਨਹੀਂ, ਪਾਣੀ ਪੂਣੀ ਨਹੀਂ ਮੁੱਕਦਾ, ਟੈਨਸ਼ਨ ਨਾ ਲਿਓ, ਵਾਧੂ ਆ ਬਰਫ਼ ਇੱਥੇ, ਵੇਖ ਲਈ ਅਸੀਂ। ਉਹ ਥੱਲੇ ਆ ਸੋਨਮਾਰਗ, ਉੱਥੇ ਜਾਣਾ ਆਪਾਂ। ਲੈ ਵੀ ਹੁਣ ਤਾਂ ਨਿੱਕੀ ਜਿਹੀ ਵਾਟਰ ਕ੍ਰਾਸਿੰਗ ਆ, ਕੋਈ ਜ਼ਿਆਦਾ ਨਹੀਂ। ਬਰਫ਼ਾਂ ਦਾ ਪਾਣੀ ਖੁਰ ਖੁਰ ਕੇ ਜਾਈ ਜਾਂਦਾ ਇੱਥੋਂ ਦੀ। ਇਹ ਨਾਰਮਲ ਕੇਸ ਹੀ ਆ। ਨਹੀਂ ਆ ਗਿਆ ਵੇ। ਫਿਰ ਮੇਰੇ ਸੋਨਮਾਰਗ 10 ਆ ਤੇ ਜੰਮੂ 399, ਸ਼੍ਰੀਨਗਰ 95। ਸ਼੍ਰੀਨਗਰ ਤਾਂ ਜਾਣਾ ਜਾਣਾ, ਜੰਮੂ ਵੀ ਜਾ ਸਕਦੇ ਆ ਤੇ ਗਾਂਹ ਪਿੰਡ ਵੀ ਜਾ ਸਕਦੇ ਆ, ਵੇਹਣੇ ਆ ਮਾਹੌਲ। ਟਾਈਮ ਹੋ ਗਿਆ 1:45, ਟੈਂਪਰੇਚਰ 19 ਆ। ਫਿਰਦੇ ਆਪਾਂ ਸੋਨਮਾਰਗ ਕੋਲੇ ਆ। ਤੇ ਬਾਕੀ ਚਲੋ ਟਾਰਗੇਟ ਤਾਂ ਲੰਮਾ ਹੀ ਸੀਗਾ, ਖਿੱਚਾਂਗੇ ਵਾੜਾ ਜਿੱਥੇ ਖਿੱਚੀ ਗਈ, ਕਰਦੇ ਨੇੜੇ ਕੰਮ। ਵੇਖ ਲਓ ਪਹਾੜੀ ਬੱਕਰੀਆਂ, ਕਿੰਨੇ ਸੋਹਣੇ ਸਿੰਗ ਜੇ ਇਹਨਾਂ ਦੇ, ਵੱਖਰੇ ਹੀ ਆ। ਸਾਹਮਣੇ ਆ ਗਿਆ ਸੋਨਮਾਰਗ। ਲੈ ਵੀ ਬੰਦਿਆਂ ਨੇ ਬ੍ਰੇਕ ਲਾਤਾ ਇੱਥੇ, ਆਂਦੇ 2-4 ਮਿੰਟ ਲਾ ਦੇ ਰੇਨਕੋਟ ਜਾਂ ਮੈਂ ਤਾਂ ਨਾ। ਸੋਹਣਾ ਮਾਹੌਲ ਆ ਰਾਹ ਦਾ ਵੇਖਣ ਵਾਲਾ ਯਾਰ, ਬਾਹਲਾ ਸਾਫ਼ ਪਾਣੀ ਹੈ ਨਾ ਯਾਰ, ਕਮਾਲ ਆ। ਸੋਨਮਾਰਗ 'ਚ ਵੀ ਆ ਟਨਲ ਬਣੀ ਜਾਂਦੀ ਹੈ, ਥੋੜ੍ਹੇ ਟਾਈਮ ਤੱਕ ਚਾਲੂ ਹੋ ਜਾਊਗੀ, ਫਿਰ ਜ਼ੋਜੀਲਾ ਪਾਸ ਚੜ੍ਹਨ ਦੀ ਲੋੜ ਨਹੀਂ, ਬਹੁਤ ਟਾਈਮ ਬਚ ਜਾਇਆ ਕਰੂਗਾ। ਕਣੀਆਂ ਪੈਣ ਲੱਗ ਪਈਆਂ, ਚੰਗਾ ਹੈਗਾ ਰੇਨਕੋਟ ਜੇ ਨਹੀਂ ਲਾਹੇ ਆਪਾਂ। ਆ ਸਾਹਮਣੇ ਬਹੁਤ ਜ਼ਬਰਦਸਤ ਵਿਊ ਹੈ ਯਾਰ, ਓਹੋ, ਸਨੋ, ਦਰਖਤ, ਕਿਆ ਬਾਤ ਹੈ ਯਾਰ, ਸਿਰਾ। ਆਹ ਟਨਲ ਬਣੀ ਆ ਸੋਨਮਾਰਗ ਵਾਲੀ, ਵਾਹਵਾ ਲੰਮੀ ਲੱਗਦੀ ਵੀ, ਸੋਹਣੀ ਆ, ਘੈਂਟ ਆ, ਪੱਖੇ ਪੁੱਖੇ ਲੱਗੇ ਆ, ਪੂਰੀ ਟੌਰੀ ਜਿਹੀ ਬਣਾਈ ਆ, ਐਵੇਂ ਦੇਸੀ ਜਿਹਾ ਕੰਮ ਨਹੀਂਗਾ। ਪਿੱਛੇ ਜੇ ਮੋਦੀ ਉਦਘਾਟਨ ਕਰਕੇ ਗਿਆ ਸੀ ਇਹਦਾ।
ਬਹੁਤ ਲੰਮੀ ਟਨਲ ਆ ਬਈ, 10-12 ਕਿਲੋਮੀਟਰ ਤਾਂ ਆਰਾਮ ਨਾਲ ਹੀ ਲੱਗਦਾ ਹੋਊਗੀ। ਬੜਾ ਸ਼ਾਰਟਕਟ ਕਰਤਾ ਨੇ, ਹੁਣ ਜਾ ਕੇ ਦਿਨ ਜਿਹਾ ਨਿਕਲਿਆ। ਬੜੇ ਟਾਈਮ ਦੇ ਅੰਦਰ ਹੀ ਅੰਦਰ ਤੁਰੇ ਆਉਂਦੇ ਆ। ਆਹਾ ਆਹਾ। ਆਪਾਂ ਫਿਰਦੇ ਹੁਣ ਇੱਧਰ ਸ਼੍ਰੀਨਗਰ ਦੇ ਨੇੜੇ ਤੇੜੇ ਹੀ ਆ ਤੇ ਕੋਈ ਟੂਰਿਸਟ ਨਹੀਂ, ਕੋਈ ਬਾਹਰਲੀ ਗੱਡੀ ਨਹੀਂ ਮਿਲੀ ਸਾਨੂੰ, ਕੁਛ ਨਹੀਂ ਮਿਲਿਆ। ਅਸੀਂ ਆ ਚਾਰ ਜਾਣੇ ਜਿਹੜੇ ਕਿ ਪੰਜਾਬ ਨੰਬਰ ਆ। ਕਿਸੇ ਵੀ ਹੋਰ ਸਟੇਟ ਦਾ, ਜੰਮੂ ਕਸ਼ਮੀਰ ਤੋਂ ਬਿਨਾਂ ਹਜੇ ਤੱਕ ਗੱਡੀ ਨਹੀਂ ਮਿਲੀ ਕੋਈ। ਜਾਂ ਫੌਜ ਫਿਰਦੀ ਆ ਜਾਂ ਅਸੀਂ ਫਿਰਦੇ ਆ ਰੋਡ ਤੇ। ਮਾਹੌਲ ਹਜੇ ਵੀ ਇੱਥੇ ਥੋੜ੍ਹਾ ਜਿਹਾ ਟੈਨਸ਼ਨ ਵਾਲਾ ਹੈਗਾ ਹੈ। ਪਤਾ ਨਹੀਂ ਆਪਾਂ ਨੂੰ ਕਿਹੜਾ, ਆਪਾਂ ਸ਼੍ਰੀਨਗਰ ਵੱਲ ਨੂੰ ਜਾਈ ਜਾਂਦੇ ਆ। ਇੱਥੇ ਪੂਰੀ ਰੌਣਕ ਹੈ, ਤਕਰੀਬਨ ਸਾਰਿਆਂ ਦੇ ਹੀ ਮੂੰਹ ਮਾਂ ਢੱਕੇ ਜਾਂਦੇ, ਬਰਕੇ ਬਰਕੇ ਜੇ ਪਾਈ ਆ, ਕਿਉਂਕਿ ਸਾਰਾ ਮੁਸਲਮ ਏਰੀਆ ਹੀ ਆ ਨਾ ਟੋਟਲੀ। ਰੋਡ ਹੋਊਗਾ, ਕਿੱਧਰ ਜਾਣਾ ਹੋਰ ਤੂੰ? ਬਹੁਤ ਨਾਕੇ ਜਿਹੇ ਲਾਏ ਪਏ ਆ ਥਾਂ ਥਾਂ, ਹਜੇ ਵੀ ਬਹੁਤ ਫੌਜ ਖੜ੍ਹੀ ਆ। ਓਨੇ ਲੋਕ ਨਹੀਂ ਇੱਥੇ ਜਿੰਨੀ ਫੌਜ ਫਿਰਦੀ ਆ। ਪਾਣੀ ਬਹੁਤ ਖੜ੍ਹਾ ਤੇ ਉਧਰ ਭੇਡਾਂ ਆ ਗਈਆਂ। ਭੇਡਾਂ ਦਾ ਹੈ ਕੋਈ ਫਰਕ ਆਪਣੀਆਂ ਭੇਡਾਂ ਨਾਲੋਂ? ਫਰਕ ਆ ਬਈ ਇਹਨਾਂ ਦੇ, ਕਈਆਂ ਦੇ ਸਿੰਗ ਜੇ ਮੁੜਮੇ ਜੇ ਹੋਰ ਹੀ ਆ ਵੀ, ਜਿਵੇਂ ਆ ਜਾਂਦਾ ਭੇਡੂ ਹੀ ਹੋਣਾ ਇਹ। ਬਾਹਲੀ ਇਹਨਾਂ ਦੇ ਉੱਨ ਜੀ ਲੱਗੀ। ਇਹ ਤੇ ਜਿੰਨੀਆਂ ਵੀ ਕੁੜੀਆਂ ਸਕੂਲ ਪੜ੍ਹਦੀਆਂ ਵੇਲਾ, ਸਾਰੀਆਂ ਕੁੜੀਆਂ ਦੇ ਨਾ ਸਿਰ ਢਕੇ ਆ, ਐਨ ਪ੍ਰੋਪਰ ਲੈਂਦੀਆਂ ਚੁੰਨੀ ਆਪਣੇ ਆਪ ਵੇਲਾ ਮੂਹਰੇ ਨਾ ਮੂੰਹ ਵੀ ਢਕੇ ਆ। ਬਾਹਲਾ ਮੰਨਦੇ ਆ ਆਪਦੇ ਧਰਮ ਨੂੰ ਯਾਰ, ਹਨਾ। ਲੈ, ਚੁੰਨੀਆਂ ਨਾਲ ਸਿਰ ਢਕੇ ਆ, ਮੂੰਹ ਢਕੇ ਆ। ਹਾਂ, ਨਹੀਂ ਵਧੀਆ ਯਾਰ। 4 ਵੱਜ ਗਏ ਆ ਤੇ ਆਪਾਂ ਪਹੁੰਚ ਗਏ ਸ਼੍ਰੀਨਗਰ ਤੇ ਆਹ ਸਾਹਮਣੇ ਆਪਣੇ ਡਲ ਲੇਕ ਆ, ਪਰ ਟੂਰਿਸਟ ਜਮਾਂ ਹੈ ਨਹੀਂ। ਅੱਜ ਦੀ 19 ਮਈ, ਅੱਜ ਤਾਂ ਮੇਰੇ ਹਿਸਾਬ ਨਾਲ 19-20 ਤਰੀਕ ਹੋਣੀ ਅੱਜ ਮਈ ਦੀ, ਜ਼ੀਰੋ ਆ, ਕੋਈ ਟੂਰਿਸਟ ਨਹੀਂ। ਪਤਾ ਨਹੀਂ ਯਾਰ ਉਹਨਾਂ ਦਾ, ਮੈਂ ਇਹੀ ਤਾਂ ਕਹਿੰਦਾ ਵੀ ਉਹਨਾਂ ਦਾ ਆਪਾਂ ਨੂੰ ਫਾਇਦਾ ਕੀ। ਚੌਂਕ, ਸ਼ਾਲੀਮਾਰ ਗਾਰਡਨ ਅੱਗੇ ਆ ਸਾਰਾ ਕੁਛ। ਵਾਹ, ਜਮਾਂ ਹੀ ਯਾਰ ਸੁੰਨਸਾਨ ਹੀ ਆ, ਕੋਈ ਟੂਰਿਸਟ ਜਮਾਂ ਹੀ ਹੈ ਨਹੀਂ। ਆਪਾਂ ਥੋੜ੍ਹੇ ਅੱਗੇ ਤੇ ਹੀ ਆ ਗਏ ਆ, ਹਜੇ ਲੋਕ ਨਾ ਸਹਿਮ 'ਚ ਹੀ ਆ। ਅੱਗੇ ਤਾਂ ਇੱਥੇ ਇੰਨੀ ਰੌਣਕ ਹੁੰਦੀ ਨਾ ਇਸ ਥਾਂ ਤੇ, ਬਹੁਤ ਜ਼ਿਆਦਾ। ਹੁਣ ਵੇਖ ਲਾ, ਕੋਈ ਨਹੀਂ, ਵਾਲੇ ਲੋਕਲ ਹੀ ਬੰਦੇ ਦੋ ਚਾਰ ਫਿਰਦੇ ਆ, ਸੁੰਨ ਸਰਾਂ। ਸਾਰੀ ਲੇਕ ਦੇ ਉੱਤੋਂ ਦੀ ਗੇੜਾ ਦੇ ਲਿਆ ਆਪਾਂ, ਬਸ ਹੈ ਸੁੰਨ ਸਰਾਣੀ ਆ। ਅਸਰ ਪਿਆ ਲੋਕਾਂ ਤੇ ਬਹੁਤ ਨਾ ਇਹ। ਹਾਂ, ਇਹ ਸੁੰਨੀ ਲੇਕ ਪਹਿਲੀ ਵਾਰੀ ਵੇਖੀ, ਸੁੰਨੀ ਲੇਕ। ਡਲ ਲੇਕ ਤੇ ਆ ਗਏ ਆ। ਇੱਥੇ ਕੁਛ ਖਾਣੇ ਪੀਣੇ ਆ ਤੇ ਫਿਰ ਅਗਲਾ ਪ੍ਰੋਗਰਾਮ ਕੋਈ ਬਣਾਉਨੇ ਆ ਵੀ ਕੀ ਕਰਨਾ ਇਦੋਂ ਅੱਗੇ। ਮੋਟਰਸਾਈਕਲ ਲਾਤੇ ਆ, ਪਰ ਟੂਰਿਸਟ ਹੈ ਨਹੀਂ ਕੋਈ ਜਮਾਂ ਹੀ ਇੱਥੇ, ਇੱਕ ਵੀ ਹੈ ਨਹੀਂ। ਵੀ ਆਪਾਂ ਫਿਰਦੇ ਡਲ ਲੇਕ ਦੇ ਕੋਲੇ, ਇੱਥੋਂ ਖਾ ਪੀ ਲਿਆ। ਸਾਹਮਣੇ ਹੈਗਾ ਮੁਗਲ ਗਾਰਡਨ, ਇਹਦਾ ਟਾਈਮ ਆ 7:30 ਵਜੇ ਤੱਕ ਦਾ, ਆ ਕੇ ਵੇਖਾਂਗੇ, ਰੂਮ ਲੱਭਦੇ ਪਹਿਲਾਂ ਆਪਾਂ।
ਮੁਗਲ ਗਾਰਡਨ ਦੇ ਵਿੱਚ ਫੁੱਲ ਬਗੀਚੇ ਆ, ਮੁਗਲਾਂ ਦੀ ਯਾਦਦਾਸ਼ਤ ਬਣੀ ਹੋਈ ਆ।
ਠੀਕ ਹੈ।
ਤੇ ਇਹ 7:30 ਤੱਕ ਖੁੱਲ੍ਹਾ ਹੁੰਦਾ, 9 ਤੋਂ ਲੈ ਕੇ।
ਬਸ ਠੀਕ ਹੈ, ਆਪਾਂ ਆਉਂਦੇ ਆ।
ਦੇਖਣ ਵਾਲੀ ਚੀਜ਼ ਆ ਕਹਿੰਦੇ।
ਹਾਂ, ਇਹ ਆਂਹਦੇ ਵੀ ਬਹੁਤ ਸੋਹਣਾ ਹੈ, ਵੇਖਣ ਵਾਲੀ ਆਈਟਮ ਆ। ਪਹਿਲਾਂ ਜਾਂਦੇ ਹਾਂ ਰੂਮ ਲੱਭ ਕੇ, ਸਮਾਨ ਰੱਖ ਕੇ, ਕੱਪੜੇ ਚੇਂਜ ਕਰਕੇ ਫਿਰ ਆਉਂਦੇ ਆ। ਚਲੋ ਵੀ।
ਜਿਵੇਂ ਜਿਵੇਂ ਸ਼ਾਮ ਹੋਈ ਜਾਂਦੀ, ਫੌਜ ਵਧੀ ਜਾਂਦੀ ਬਈ ਓਏ। ਸ਼੍ਰੀਨਗਰ ਵਿੱਚ ਅੱਗੇ ਵੀ ਦੋ ਵਾਰੀ ਲੰਘੇ ਆ, ਆਹ ਲੇਕ ਲੂਕ ਵੇਖ ਕੇ ਗਏ ਆ, ਪਰ ਰਹਿਣ ਦਾ ਮੌਕਾ ਨਹੀਂ ਮਿਲਿਆ। ਰਹਿਣ ਦਾ ਮੌਕਾ ਉਦੋਂ ਬਣਿਆ ਜਦੋਂ ਕੋਈ ਨਹੀਂ ਇੱਥੇ ਆਇਆ, ਉਦੋਂ ਰਹਿਣ ਲੱਗੇ ਆਪਾਂ। ਇਸ ਟਾਈਮ ਆਪਾਂ ਸ਼੍ਰੀਨਗਰ ਸ਼ਹਿਰ ਦੇ ਵਿੱਚ ਗੇੜੇ ਦਿੰਦੇ ਫਿਰਦੇ ਆ, ਕਿਉਂਕਿ ਆਪਾਂ ਹੋਟਲ ਲੱਭ ਰਹੇ ਆ। ਉੱਤੇ ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਬਾਈ ਤੁਸੀਂ ਹੋਟਲ ਲਓ ਸ਼ਹਿਰ ਦੇ ਵਿੱਚ, ਬੇਫਿਕਰ ਹੋ ਕੇ ਰਹੋ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਠੀਕ ਆ, ਠੀਕ ਆ ਬਾਈ। ਡਲ ਲੇਕ ਦਾ ਆਪਾਂ ਉਹ ਸਾਹਮਣੇ ਐਂਟਰ ਕੀਤੀ ਸੀ ਤਾਂ ਐਂ ਘੁੰਮ ਕੇ ਆਏ, ਤਕਰੀਬਨ ਆਂਹਦੇ ਵੀ 12-13 ਕਿਲੋਮੀਟਰ ਦਾ ਰਾਊਂਡ ਬਣ ਜਾਂਦਾ ਹੈ, ਤਕੜਾ ਏਰੀਆ। ਸਾਹਮਣੇ ਬੋਟ ਹਾਊਸ ਆ ਸਾਰੇ। ਇੱਥੇ ਰਵਾਂਗੇ ਕਦੇ ਫੈਮਿਲੀ ਨਾਲ ਆ ਕੇ, ਜਦੋਂ ਸਾਰਾ ਮਾਹੌਲ ਜਿਹਾ ਸੈੱਟ ਹੋ ਗਿਆ, ਹਜੇ ਨਹੀਂ। ਵੀ ਇਧਰ ਇੱਕ ਨਰੈਣ ਨੇ ਹੋਟਲ ਲੱਭਿਆ ਕੋਈ, ਵੇਖਣ ਚੱਲੇ ਆ। ਹੈ ਤਾਂ ਸਸਤਾ ਹੀ ਆ ਕੰਮਾਂ ਦੇ ਤੇ, ਪਰ ਵੇਖ ਲਈ ਕੋ ਸਸਤੇ ਸਾਰੇ ਹੀ ਖਾਲੀ ਪਏ ਆ ਨਾ, ਹਜੇ ਟੂਰਿਸਟ ਕੋਈ ਆਇਆ ਨਹੀਂ ਬਾਹਲਾ। ਉੱਥੇ ਹੋਟਲ ਆਪਾਂ ਨੂੰ ਫਿੱਟ ਨਹੀਂ ਆਇਆ, ਹੁਣ ਹੋਰ ਥਾਂ ਜਾ ਰਹੇ ਆ, ਉਹ ਵੇਖਦੇ ਕਿਵੇਂ ਆ। ਗੀਰ ਚੌਂਕ, ਰਾਜ ਬਾਗ, ਉਹਨੇ ਵੀ ਆਪਾਂ ਨੂੰ ਰਾਜ ਬਾਗ ਹੀ ਕਿਹਾ ਸੀ, ਉੱਥੇ ਲੈ ਹੋਟਲ, ਉਧਰ ਚੱਲੇ ਆਪਾਂ। ਅੱਜ ਪਹਿਲੀ ਵਾਰੀ ਸ਼੍ਰੀਨਗਰ ਦੇ ਅੰਦਰ ਗੇੜੇ ਦੇ ਰਹੇ ਹਾਂ, ਅੱਗੇ ਤਾਂ ਬਾਹਰੋਂ ਬਾਹਰ ਲੰਘ ਲੁੰਘ ਜਾਈਦਾ। ਸ਼੍ਰੀਨਗਰ ਸ਼ਹਿਰ ਵੀ ਪੂਰਾ ਸੋਹਣਾ ਸ਼ਹਿਰ ਹੈ, ਸਾਫ ਸੁਥਰਾ, ਐਨ ਘੈਂਟ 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 ਲੱਗਦਾ ਪੂਰਾ। ਐ ਨਹੀਂਗਾ ਵੀ ਪੁਰਾਣਾ ਜਿਹਾ ਕੋਈ ਕਬਾੜ ਜਿਹਾ ਨਹੀਂਗਾ, ਪੂਰੀ ਗੱਲਬਾਤ ਹੈ। ਬੰਦੇ ਕਿੱਧਰ ਮੁੜ ਗਏ? ਇੱਧਰ ਹੀ ਗਏ ਆ। ਲਓ ਵੀ ਇੱਧਰ ਆ ਆਪਣਾ ਹੋਟਲ, ਵਾਹਵਾ ਦੂਰ ਆ ਗਏ ਆਪਾਂ, ਲੇਕ ਤੋਂ 5-6 ਕਿਲੋਮੀਟਰ ਦੂਰ ਆ ਗਏ ਆ। ਦੋ ਰਾਈਡਰ ਮਿਲੇ ਸਾਨੂੰ, ਚਾਅ ਚੜ੍ਹ ਗਿਆ ਵੀ ਸ਼ੁਕਰ ਹੈ ਕੋਈ ਸਾਡੇ ਬਿਨਾਂ ਹੋਰ ਵੀ ਹੈਗਾ ਇੱਥੇ। ਹਾਂ, ਮਹਾਰਾਸ਼ਟਰ ਵਾਲੇ ਹੈਗੇ ਆ। ਲਓ ਵੀ ਜਿਹੜੇ ਹੋਟਲ 'ਚ ਆਪਾਂ ਆਏ ਆ ਤੇ ਆਹ ਆਪਣਾ ਰੂਮ ਹੈ। ਉਹਨੂੰ ਮੈਂ ਟਾਵਲ ਮੰਗਿਆ ਸੀਗਾ, ਕਹਿੰਦਾ ਇੱਕ ਟਾਵਲ ਦੇ 50 ਰੁਪਏ ਲੱਗਣਗੇ। ਮੈਂ ਸਾਡੇ ਉਸਤਾਦ ਨਾਲ ਗੱਲ ਕਰੋ, ਕਹਿੰਦਾ ਟਾਵਲ ਦੇ ਨਹਾਉਣ ਵਾਸਤੇ ਬਈ ਓਏ। ਆਹ ਕੁਛ ਆ ਚਮੱਕੇ ਜਗ੍ਹਾ ਤੇ ਮਰੀ ਜਾਂਦਾ, ਐਂ ਕਰੀ ਜਾਂਦਾ ਕੈਮਰਾ। ਆਹੋ, ਅੱਛਾ।
ਕਿੰਨੇ?
50 ਰੁਪਏ ਇੱਕ ਟਾਵਲ ਦੇ। ਮੈਂ ਕਿਹਾ ਤੂੰ ਇੱਕ ਹੀ ਦੇ ਦੇ, ਸੁਕਾ ਸੁਕਾ ਨਹਾ ਲਾਂਗੇ ਯਾਰ।